ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਨਮ ਸਾਰੇ ਮੈਂ ਸੈੱਟ ਨੇ ਤੇ ਕਰਦੀ ਵਲੌਗ ਦੀ ਸਟਾਰਟਿੰਗ। ਨਾ ਸੂਰਜ ਨਿਕਲਿਆ ਆ ਤੇ ਧੂੰਆਂ ਹੀ ਵਾਹਵਾ ਹੋ ਗਿਆ ਮਿੱਤਰੋ। ਬਹੁਤ ਠੰਡ ਵਧੂਗੀ ਕਿਉਂਕਿ ਪਰਾਲੀ ਪਰੂਲੀ ਨੂੰ ਅੱਗ ਲਾਉਂਦੇ ਝੋਨੇ ਵਾਲੀ ਨੂੰ, ਧੂੰਆਂ ਹੀ ਵਾਹਵਾ ਹੋਣ ਲੱਗ ਪਿਆ, ਪਰੇ ਦੀਂਦਾ ਹੀ ਨਹੀਂਗਾ। ਆਪਣੇ ਜਿਹੜੇ ਸਾਹਮਣੇ ਪਿੰਡ ਸੀ ਉਹ ਵੀ ਨਹੀਂ ਦੀਂਦਾ ਹੈਗਾ। ਬੱਚੇ ਆਪਾਂ ਥੋੜੀ ਹੋਰ ਧੁੱਪ ਨਿਕਲ ਆਈ ਤਾਂ ਪਾਉਣੇ ਆਪਾਂ। ਇੱਕ ਬੱਚਾ ਬਾਹਰ ਹੀ ਹੈ ਸੱਚ ਮਿੱਤਰੋ, ਉਹ ਆਇਆ ਵੀ ਨਹੀਂ, ਉੱਡਿਆ ਵੀ ਨਹੀਂ ਤੜਕੇ। ਵੇਖਿਆ ਸੀ ਮੈਂ ਤੇ ਉੱਡਿਆ ਨਹੀਂ ਗਾ, ਕੋਈ ਨਾ ਉੱਡ ਖੜੂ, ਧੁੱਪ ਹੀ ਨਿਕਲੀ। ਠੰਡ ਨਾਲ ਅੱਖਾਂ ਮੀਚਦਾ ਸੀ ਮੈਂ, ਕਿਤੇ ਪਤਾ ਨਹੀਂ ਕੀ ਹੋ ਗਿਆ। ਹੁਣ ਠੰਡ ਮਨਾਇਆ ਕਰਨਗੇ ਨਾ। ਆ ਜਿਹੜੇ ਕੱਲ ਵੀ ਡੇਕੇ ਸੀ ਨਾ, ਸਾਰੇ ਛੱਡਾਂਗੇ ਅੱਜ ਫੇਰ ਆਪਾਂ। ਬਸ ਥੋੜੀ ਹੋਰ ਧੁੱਪ ਨਿਕਲੀ ਆਵੇ। ਤੇ ਇੱਕ ਆਪਾਂ ਵੱਡੇ ਕਬੂਤਰਾਂ ਦਾ ਰੰਗ ਵੀ ਲਾਉਣਾ ਸੀਗਾ ਯਾਰ, ਚਿੱਟੇ ਹੋ ਗਏ ਆ ਸਾਰੇ ਕਬੂਤਰ, ਲਾਇਆ ਨਹੀਂਗਾ। ਜਿਵੇਂ ਆ ਆਪਣਾ ਘੰਡ ਟੂਸੇ ਟੌਰੀ ਕਬੂਤਰ ਉੜਦਾ ਹੁੰਦਾ ਸੀ, ਜਮਾਂ ਚਿੱਟਾ ਹੀ ਹੋ ਗਿਆ। ਵਿੱਚ ਸ਼ਾਖ ਯਾਰ ਅੱਠ ਨੌ ਆ ਸ਼ਾਖ ਜਮਾਂ ਚਿੱਟੇ। ਮੈਂ ਠੱਲਾਂ ਪੜੀ ਦੀਆਂ ਤੇ ਕਾਪੀ ਤੇ ਵੇਖੀ ਨੇ ਫੇਰ ਪਤਾ ਲੱਗਦਾ। ਵਿੱਚ ਇੱਕ ਅੱਧੇ ਦੇ ਹਜੇ ਹਜੇ ਵੀ ਸਿਆਣ ਨੀ ਗੀ, ਉਹ ਕਾਪੀ ਤੋਂ ਵੇਖ ਕੇ ਫੇਰ ਪਤਾ ਲੱਗੂਗਾ। ਉਹ ਕਬੂਤਰ ਜੇ ਨਿਖਰੇ ਬਹੁਤ ਆ। ਆਹ ਵੇਖੋ ਨਿਖਰਿਆ ਕਬੂਤਰ, ਲੰਮਾ ਬੜਾ ਹੋ ਗਿਆ ਇਹਦਾ। ਫੜ ਜਾ। ਦੇਖੋ ਬਈ, ਇਹ ਆ ਫੜੇ ਨੀ ਨਾ ਕਦੇ ਤਾਂ ਹੱਥ ਘੱਟ ਆਉਂਦੇ ਆ। ਕਾਲੀ ਪੂਛ ਮੁੱਢ ਚ ਲੈ ਗਈ, ਬਾਕੀ ਜਮਾਂ ਚਿੱਟਾ। ਕੰਤਾਂ 'ਚ ਦੋ ਦੋ ਖੰਭ ਕਾਲੇ ਕੰਨਾਂ ਵਾਲੇ। ਇਹ ਆ ਬੱਚਿਆਂ ਵਾਸਤੇ ਰੋਕਾਂਗੇ, ਇਹ ਪਿਛਲੇ ਸਾਲ ਦਾ ਹੀ ਬੱਚਾ ਤੇ ਬੱਚਿਆਂ ਵਾਸਤੇ ਰੋਕ ਲੈਣਾ ਆਪਾਂ। ਜਮਾਂ ਕਾਲੀ ਪੂਛ ਆ। ਉਹ ਲੰਮਾ ਹੀ ਬਹੁਤ ਹੋ ਗਿਆ ਕਬੂਤਰ ਇਹ।
ਇੱਕ ਆਹ ਵਾਲਾ ਜਿਹੜਾ ਆਪਣਾ ਪਹਿਲੇ ਦਿਨ ਪਾਣੀ ਲੱਗਾ ਸੀ, ਘਗਿਆਣੀ ਜਾ ਵੜਿਆ ਸੀਗਾ ਇਹ, ਤੇ ਚਾਰ ਵਜੇ ਪਾਇਆ ਸੀ, ਉਹਦੀ ਛਰੀ ਤੇ ਬਹਿ ਗਿਆ। ਹੋਰ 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 ਕਿਹੜਾ ਇਹਨਾਂ ਜੋ ਆ ਬੈਠੇ ਇੱਧਰ। ਆ ਬੈਠਾ ਪੰਜ ਹਜ਼ਾਰ ਦਾ, ਇਹ ਵੀ ਬਦਾਮ ਖਾਂਦਾ ਸੀਗਾ। ਇਹ ਵੀ ਛੱਡਾਂਗੇ ਗਾਂ ਨੂੰ। ਇੱਕ ਆ ਹਰੇ ਲਾਲ ਸਾਤੇ ਵਾਲਾ, ਇਹ ਵੀ ਛੱਡਣ ਵਾਲਾ। ਇੱਕ ਇਹ ਹੋਰ ਬਹੁਤ ਘੈਂਟ ਬਣੇ ਕਬੂਤਰ। ਹੂੰ ਆ ਬੈਠਾ ਕਾਲਸਰਾ, ਕਾਲੀ ਬੂਈ ਸੀ ਇਹਦੀ। ਇਹ ਬਹੁਤ ਨਿਖਰਿਆ। ਆਹ ਵਾਲਾ ਬੋਦੀ ਕੱਢਦਾ ਹੁੰਦਾ, ਗਿੱਚੀ 'ਚ ਇੱਕ ਵੱਡਾ ਖੰਭ ਆ। ਇਹ ਛੱਡਾਂਗੇ ਗਾਂਹ ਨੂੰ ਆਪਾਂ, ਉੱਚਾ ਬਹੁਤ ਉੱਡਦਾ ਇਹ। ਬਾਕੀ ਸ਼ਾਖ ਦਾ ਕਾਪੀ ਤੇ ਵੇਖਣੇ ਪੈਣੇ ਆ। ਲਓ ਜੀ ਮਿੱਤਰੋ, ਖੇਤ ਆ ਗਏ ਸੀਗੇ ਤੇ ਪੱਠੇ ਬੀਜੇ ਸੀ ਬਾਈ, ਤੇ ਪਾਣੀ ਲਾਉਣਾ ਸੀ ਉਹਨਾਂ ਨੂੰ, ਤੇ ਝਾਪਾ ਝੂਫਾ ਮਾਰਤਾ ਸੀਗਾ ਤੇ ਕੱਲਾ ਪਾਣੀ ਲਾਉਣਾ ਰਹਿ ਗਿਆ ਸੀਗਾ। ਤੇ ਉਹ ਹੁਣ ਮੋਟਰ ਛੱਡੀ ਆ ਤੇ ਇੱਧਰੋਂ ਲੀਕ ਹੁੰਦਾ ਸੀ, ਪਹਿਲਾਂ ਮਿੱਟੀ ਪਾਈ ਪੱਟ ਕੇ, ਤੇ ਹੁਣ ਖਾਲੇ ਵੇਚ ਦੀ ਪਾਣੀ ਉਹ ਸੀ ਆਂਦਾ ਘਰ ਤੋਂ ਪਰਲੇ ਪਾਸੇ ਪੱਠੇ ਬੀਜੇ ਵੇ ਆ, ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਤੇ ਥੋੜੇ ਜਿਹੇ ਬਸ ਇਹ ਲਾ ਕੇ ਪਾਣੀ ਤੇ ਫਿਰ ਆਪਾਂ ਚੱਲਦੇ ਆ ਘਰੇ, ਫਿਰ ਚੱਲਦੇ ਬੱਚਿਆਂ ਕੋਲੇ। ਇੱਥੇ ਜੀ ਆ ਛਪਾਈਆਂ ਨੇ ਪਰਲੇ ਪਾਸੇ। ਉਹ ਪੱਠਿਆਂ ਨੂੰ ਲਾ ਦੇ ਪਾਣੀ, ਫਿਰ ਚੱਲਦੇ ਆ ਘਰੇ।
ਆ ਜਾ।
ਲਓ ਜੀ ਮਿੱਤਰੋ, ਹੁਣ ਆਏ ਆ ਘਰੇ, ਇੱਕ ਵੱਜ ਗਿਆ ਤੇ ਇੱਕ ਵਜੇ ਕਾਹਦੇ ਬੱਚੇ ਭਾਵਾਂਗੇ ਨਾ, ਦਾਣੇ ਪਾਣੀ ਦਾ ਟਾਈਮ ਆ ਕਬੂਤਰਾਂ ਦਾ। ਦੋ ਕੁ ਬੱਚੇ ਜਾਲ 'ਚ ਪਾਏ ਸੀ ਜਿਹੜੇ ਆਪਾਂ ਉਹ ਸ਼ਰੀਰ ਬੱਧੇ ਸੀ ਕੱਲ, ਤੇ ਉਹ ਪਾਤੇ ਆਪਾਂ ਜਾਲ 'ਚ। ਤੇ ਹੁਣ ਕਬੂਤਰਾਂ ਨੂੰ ਪਾਣੀ ਧੋ ਕੇ ਸਾਰੇ ਕੁੰਡੇ ਪਾਣੀ ਪਾ ਦਿੰਨੇ ਆ ਤੇ ਨਾਲੇ ਦਾਣੇ ਪਾ ਦਿੰਨੇ ਆ। ਤੇ ਜਿਹੜੇ ਨਿੱਕੇ ਬੱਚੇ ਉਹਨਾਂ ਨੂੰ ਕਬੂਤਰ ਦਾਣਾ ਚੋਗ ਪਾਣੀ ਦੇ ਦੇਣਗੇ, ਨਾਲੇ ਟਾਈਮ ਨਾਲ ਰੱਜਣਗੇ ਤੇ ਕੱਲ ਨੂੰ ਬਹਾ ਲਾਂਗੇ ਯਾਰ। ਅੱਜ ਤਾਂ ਫਿਰ ਲੇਟ ਹੋ ਗਏ ਨਾ। ਤੇ ਉਹ ਬੱਚਾ ਵੀ ਨਹੀਂ ਆਇਆ, ਮੈਂ ਵੇਹਣਾ ਯਾਰ, ਉਹ ਮੈਨੂੰ ਉੱਡਿਆ ਵੀ ਨਹੀਂਗਾ। ਬਾਕੀ ਓਕੇ ਆ। ਪਹਿਲਾਂ ਨਾ ਅੱਧੇ ਬੱਚੇ ਥੱਲੇ ਬੈਠੇ ਰਹਿੰਦੇ ਸੀ ਆ ਨਿੱਕੇ, ਤੇ ਹੁਣ ਥੱਲੇ ਆਪਾਂ ਕਾਲਾ ਲਿਫਾਫਾ ਰੱਖਤਾ ਤੇ ਹੁਣ ਥੱਲੇ ਨਹੀਂ ਬਹਿੰਦੇਗੇ। ਹੁਣ ਜੇ ਦਾਣੇ ਪਾਉਣ ਲੱਗੇ ਉਹਦੇ ਚੱਕ ਦਾਂਗੇ ਥੱਲੇ, ਮਤਲਬ ਥੱਲੋਂ ਜੇ ਰਾਤ ਨੂੰ ਬਹਿੰਦੇ ਥੱਲੇ, ਨਾਲੇ ਇਹਦੇ ਨਾਲ ਮੱਛਰ ਲੜਦੇ ਨੇ ਥੱਲੇ ਬੈਠਿਆਂ ਦੇ, ਤੇ ਨਾਲੇ ਮਤਲਬ ਥੱਲੋਂ ਥਾਂ ਠੰਡਾ ਹੁੰਦਾ, ਐ ਬਿਮਾਰ ਹੁੰਦੇ ਆ ਕਬੂਤਰ, ਐ ਇਕੱਠੇ ਹੋ ਕੇ ਬਹਿ ਜਾਂਦੇ ਥੱਲੇ। ਹੁਣ ਐ ਆਰਾਮ ਨਾਲ ਬੈਠੇ ਰਹਿਣਗੇ ਸੂਟੀਆਂ ਤੇ ਸਾਰੀਆਂ ਤੇ ਥੱਲੇ। ਹੁਣ ਉਸ ਲਿਫਾਫੇ ਕੋਲ ਕੋਈ ਨਹੀਂ ਆਉਂਦਾ, ਆਪੇ ਲਿਫਾਫਾ ਲਿਫਾਫੇ ਕੋਲ ਕੋਈ ਬੱਚਾ ਨਹੀਂ ਆਉਂਦਾ ਗਾ। ਹੁਣ ਆਪਾਂ ਚੱਕਦੇ ਨੇ ਲਿਫਾਫਾ ਤੇ ਨਾਲੇ ਪਾਣੀ ਪੂਣੀ ਪੀ ਲੈਣਗੇ ਕਬੂਤਰ, ਦਾਣਾ ਪਾਣੀ ਖਾ ਲੈਣਗੇ ਨਾ, ਦਾਣੇ ਪਾ ਦਿੰਦੇ ਆ ਤੇ ਰਾਤ ਨੇ ਫੇਰ ਰੱਖ ਦਾਂਗੇ, ਫਿਰ ਸਾਰੇ ਕਬੂਤਰ ਤਾਂ ਚੜ੍ਹ ਕੇ ਬਹਿ ਜਾਣਗੇ। ਪਹਿਲਾਂ ਮਾਤਾ ਜੀ ਵੀ ਹੋ ਗਈ ਸੀ ਬੱਚਿਆਂ ਨੇ, ਤੇ ਉਹ ਫਿਰ ਦਵਾਈ ਦੂਈ ਲਾਈ ਆ। ਉਹ ਥੱਲੇ ਬਹਿਣ ਕਰਕੇ ਉਹਦੇ ਥੱਲੇ ਮੱਛਰ ਆਉਂਦਾ ਤੇ ਬਾਰੀਆਂ ਆਪਣੀਆਂ ਜਿਹੜੀਆਂ ਜਾਲੀਆਂ ਖੁੱਲੀਆਂ ਹੋਈਆਂ, ਜਾਲੀਆਂ ਵਿੱਚ ਦੀ ਮੱਛਰ ਆ ਜਾਂਦਾ ਅੰਦਰ, ਤਾਂ ਕਰਕੇ ਹੁਣ ਤਾਂ ਸੈੱਟ ਆ। ਤੇ ਬਸ ਹੁਣ ਚੱਕ ਹੀ ਦਿੰਦੇ ਲਿਫਾਫਾ ਆਪਾਂ। ਲੈ ਬਈ, ਬਾਅਦ ਚ ਫੇਰ ਰੱਖ ਦਾਂਗੇ। ਹੁਣ ਨਹੀਂ ਉਤਰੇ ਥੱਲੇ, ਕੋਈ ਬੱਚਾ ਨਹੀਂ ਹੈ ਥੱਲੇ। ਪਹਿਲਾਂ ਆਪਣਾ ਕਬੂਤਰ ਨੇ ਬਹੁਤ ਆਂਡੇ ਲਾਉਂਦੀਆਂ ਸੀਗੀਆਂ ਤੇ ਉਦੋਂ ਵੀ ਆਪਾਂ ਕਬੂਤਰਾਂ ਕੋਲ ਰੱਖਿਆ ਸੀਗਾ ਤੇ ਕਬੂਤਰੀਆਂ ਤਾਂ ਚੜ੍ਹ ਕੇ ਬਹਿਣ ਲੱਗ ਪਈਆਂ ਸੀਗੀਆਂ ਤੇ ਬਾਅਦ ਚ ਆਂਡੇ ਰੱਖਣੋਂ ਹਟ ਗਈਆਂ ਸੀਗੀਆਂ। ਇੱਥੇ ਟੰਗ ਦਿੰਦੇ, ਬਾਅਦ ਚ ਫੇਰ ਰੱਖ ਦਾਂਗੇ। ਫਿਰ ਕਿਰਨ ਦਾਣਾ ਪਾਣੀ ਪਾ ਦੇ ਕਬੂਤਰਾਂ ਨੂੰ ਸਾਰਿਆਂ ਨੂੰ। ਲਓ ਜੀ ਮਿੱਤਰੋ, ਇੱਕ ਜੋੜੀ ਹੋਰ ਪੱਟਤੀ ਆ, ਆਹ ਕਬੂਤਰੀ ਪੱਟਤੀ ਆ, ਇੱਧਰ ਚੈੱਕ ਕਰਾ ਦਿੰਨੇ ਆ। ਚਲੋ ਜੀ ਬਾਈ, ਦੋ ਬੱਚੇ ਪਲ ਗਏ ਆ ਤੇ ਆਓ ਬੈਠੇ ਪਰਲੇ ਪਾਸੇ ਤੇ ਕਬੂਤਰ ਪਾਲ ਲੂਗਾ ਫਿਰਦਾ ਪਰਲੇ ਪਾਸੇ, ਆਹ ਕਬੂਤਰ ਹੀ ਪਾਲ ਲੂਗਾ ਹੁਣ ਤਾਂ। ਬਸ ਹੌਲੀ ਜੋੜੀਆਂ ਪੱਟੀ ਜਾਂਦੇ ਆ, ਥੋੜੀਆਂ ਰਹਿ ਗਈਆਂ ਇੱਧਰ ਤਾਂ। ਇੱਕ ਆਹ ਬੱਚਾ, ਆਹ ਬੱਚੇ ਦੀ ਵੀ ਪੱਟਤੀ ਅੱਛਾ ਮਾਂ ਤੇ ਪਿਓ ਇੱਧਰ ਹੀ ਫਿਰਦਾ। ਬਹੁਤ ਜੋੜੀ ਆਂਡੇ ਲਾਈ ਬੈਠੀ ਆ, ਬਸ ਆਹੀ ਇੱਧਰ ਜੋੜੀਆਂ, ਇੱਕ ਉਹ ਉੱਧਰ ਬੱਚਾ ਉਹ ਸੀ।
ਬਾਵਾ ਪੜਦੇ ਕਬੂਤਰ ਆਪਾਂ। ਪਾਣੀ ਪੂਣੀ ਧੋਤਾ ਸੀਗਾ ਤੇ ਦਾਣੇ ਰਹਿ ਗਏ ਪਾਉਣ ਵਾਲੇ, ਦਾਣੇ ਵੀ ਪਾ ਦਿੰਨੇ ਆ। ਲਓ ਵੀ ਅੱਜ ਦਾਣੇ ਖਾ ਲਓ। ਤੇ ਮਜਾਲ ਕੀ ਥੱਲੇ ਉਤਰਿਆ ਹੋਣਾ, ਕੋਈ ਬੱਚਾ ਨਹੀਂ ਥੱਲੇ। ਦਾਣੇ ਪਾਏ ਉਹਦੇ ਆਉਣਗੇ। ਬਸ ਟਰੇ ਨੂੰ ਸਾਫ਼ ਕਰ ਲਗੇ। ਆ ਵੇਖ ਲੈ, ਥੱਲੇ ਨਹੀਂ ਬਹਿਣਾ, ਤਾਂ ਹੀ ਜਾਣਾ ਨਾ ਡੰਡਿਆਂ ਦੇ। ਆਹ ਵਧੀਆ ਸਿਸਟਮ ਆ ਯਾਰ, ਥੱਲੇ ਜਮਾਂ ਨਹੀਂ ਬੱਚਾ ਬਹਿੰਦਾ। ਮੈਂ ਦਾਣਾ ਪਾਣੀ ਪਾਤਾ, ਦਾਣਾ ਪਾਣੀ ਪਾ ਕੇ ਹੱਥ ਨੇ ਫੇਰ ਰੱਖ ਦਾਂਗੇ ਤੇ ਤਾਂ ਵਧੀਆ ਬੈਠੇ ਰਹਿਣਗੇ। ਕਰਕੇ ਟਰੇ ਸਾਫ਼ ਤੇ ਪਾਉਣੇ ਦਾਣੇ। ਲਓ ਜੀ ਮਿੱਤਰੋ, ਹਨੇਰਾ ਹੋ ਗਿਆ ਤੇ ਆਪਾਂ ਵਾਹਣ ਜਵਾ ਗਏ ਸੀ ਖੇਤੋਂ, ਲੇਟ ਹੋ ਗਏ ਯਾਰ। ਕਬੂਤਰ ਹੀ ਬੇ ਤਾੜਨ ਵਾਲਾ ਇੱਕ ਤੇ ਦੂਜਾ ਬੱਚਾ ਉੱਡ ਖੜਿਆ ਸੀ ਜਿਹੜਾ ਆਪਣਾ ਬਾਹਰ ਸੀਗਾ, ਤੇ ਉਹ ਉੱਡ ਖੜਿਆ ਸੀਗਾ ਤੇ ਮੈਂ ਕਬੂਤਰ ਬੰਨ੍ਹਤਾ ਸੀਗਾ ਤੇ ਬਾਅਦ ਚ ਖੇਤ ਜਾ ਵੜੇ ਬਈ, ਤੇ ਉਹ ਬੱਚੇ ਦਾ ਨਹੀਂ ਹੁਣ ਪਤਾ ਕਿੱਥੇ ਬੈਠਾ। ਤੇ ਲਾਈਟਾਂ ਲੂਟਾਂ ਜਗਾਉਣੇ ਆ ਖੁੱਡਿਆਂ ਦੀਆਂ, ਨਾਲੇ ਕਬੂਤਰ ਤਾੜ ਦਿੰਦੇ ਆ। ਲਓ ਜੀ ਮਿੱਤਰੋ, ਛੱਡਤੀਆਂ ਲਾਈਟਾਂ। ਇਹਦੀ ਫੀਡਿੰਗ ਕਰਾਉਣ ਵਾਲੀ ਯਾਰ, ਇੱਥੋਂ ਤਾਰਾਂ ਬਦਲੀਆਂ ਸੀ ਨਾ, ਦੂਜੀ ਤਾਰ ਜੀ ਖਰਾਬ ਜੀ ਹੋ ਗਈ ਸੀਗੀ ਤੇ ਇੱਥੋਂ ਆਪਾਂ ਹੀ ਲਾਈਆਂ ਵਾਂਗਾ। ਤੇ ਪਹਿਲਾਂ ਯਾਰ ਕਬੂਤਰ ਲਾਈਏ ਹੈ ਨਾ, ਦਾਣਾ ਪਾਣੀ ਪਾਤਾ ਸੀਗਾ, ਉਹ ਆਪਾਂ ਲਿਫਾਫੇ ਰਹਿ ਗਏ, ਚਾਰ ਬੱਚੇ ਉਤਰੇ ਵੇਲਾ। ਦਾਣਾ ਪਾਣੀ ਚੁਗ ਲਿਆ ਸੀ ਕਬੂਤਰਾਂ ਨੇ, ਬਾਕੀ ਸਾਰੇ ਤਾਂ ਹੀ ਬੈਠੇ ਬੱਚੇ। ਨਹੀਂ ਬੱਚਾ ਆਇਆ ਨਹੀਂ ਗਾ ਯਾਰ। ਇਹ ਡੋਰ ਵਾਲਾ ਹੀ ਆ, ਖੋਲਤਾ ਬਈ। ਉਹ ਨਾ ਬਾਹਲੀ ਮੇਰੇ ਗੁਰਦੁਆਰਾ ਬੱਚੇ ਦੇ ਗੁਰਦੁਆਰੇ ਤੇ ਬੈਠਾ ਹੋਊਗਾ ਬੱਚਾ। ਤੂੰ ਤਾਂ ਖਾ ਦਾਣਾ ਪਾਣੀ। ਛਤਰੀ ਲਾ ਦਈਏ ਪਹਿਲਾਂ ਆਪਾਂ, ਮੁੜ ਕੇ ਉਹ ਛਤਰੀ ਤੇ ਵੇਖ ਲੈਣੇ, ਕਈ ਵਾਰ ਦੂਜੀ ਛਤਰੀ ਤੇ ਆ ਕੇ ਬੈਠਾ ਹੁੰਦਾ। ਆ ਬੰਨ ਗਏ ਆਪਾਂ, ਬੰਨਤੀ ਛਤਰੀ। ਉਹ ਨਾ ਉਹ ਗੁਰਦੁਆਰੇ ਤੇ ਬੈਠਾ ਸੀਗਾ, ਤੁਹਾਨੂੰ ਦਿਖਾ ਦਿੰਨੇ ਆ। ਉਹ ਸਾਹਮਣੇ ਗੁਰਦੁਆਰਾ ਨਾ, ਉਹ ਤੇ ਬਹਿ ਗਿਆ ਸੀਗਾ ਇੱਥੇ, ਤੇ ਉੱਥੇ ਉੱਡ ਕੇ ਦੋ ਘਰੇ ਉੱਥੇ ਬਹਿ ਗਿਆ ਸੀਗਾ। ਹੁਣ ਤਾਂ ਨਹੀਂ ਆਇਆ, ਕੋਠੀ ਕਾਠੀ ਤੇ ਵੀ ਹੈ ਨਹੀਂਗਾ। ਨਹੀਂ ਬਈ, ਸ਼ਹਿਰੀ ਤੇ ਵੀ ਹੈ ਨਹੀਂਗਾ, ਖਾਲੀ ਪਈਆਂ ਛਤਰੀਆਂ ਤਾਂ।
ਪਤਾ ਨਹੀਂ ਹੁਣ ਹੱਥ ਨਹੀਂ ਯਾਰ, ਜਾਂ ਕਿਤੇ ਘਰੇ ਘਰੇ ਨਾ ਉਤਰ ਗਿਆ ਹੋਵੇ। ਤੇ ਜੇ ਕੱਲ੍ਹ ਨੂੰ ਉੱਥੇ ਹੋਇਆ ਤੇ ਕੱਲ੍ਹ ਨੂੰ ਤਾਂ ਭਲਾ ਹੱਥ ਹੀ ਭਾਲ ਗਏ ਉਹਨੂੰ, ਦਾਣੇ ਵਿਖਾ ਕੇ ਤੇ ਭਲਾ ਹੱਥ ਵੀ ਆ ਜਾਊਗਾ ਕੱਲ੍ਹ ਨੂੰ, ਤਾਂ ਭੁੱਖਾ ਹੋਊਗਾ ਨਾ। ਕੱਲ੍ਹ ਦਾ ਗਿਆ ਹੋਇਆ ਤੜਕੇ ਦਾ, ਤੇ ਕੱਲ੍ਹ ਵੀ ਭੁੱਖਾ ਹੀ ਸੀਗਾ, ਸਾਰਾ ਦਿਨ ਪਾਣੀ ਵੀ ਨਹੀਂ ਪੀਤਾ, ਅੱਜ ਵੀ ਨਹੀਂ ਪਾਣੀ ਪੀਤਾ ਤੇ ਦਾਣੇ ਵੀ ਨਹੀਂ ਖਾਧੇ ਉਹਨੇ। ਉਹ ਵੀ ਥੋੜ੍ਹਾ ਧਿਆਨ ਰਹਿੰਦਾ ਸੀ ਬੱਚਾ ਉਹ ਵਾਲਾ। ਚਲੋ ਉਹਦੀ ਕਿਸਮਤ ਹਨਾ, ਨਹੀਂ ਆਇਆ ਤਾਂ ਯਾਰ। ਅੱਜ ਉੱਥੇ ਉੱਥੇ ਫਿਰਦਾ ਰਿਹਾ, ਉਹ ਗੁਰਦੁਆਰੇ ਕੋਲੇ ਹੀ, ਇੱਧਰ ਹੀ ਨਹੀਂ ਆਇਆ। ਜੇ ਇੱਧਰ ਆ ਜਾਂਦਾ ਫਿਰ ਛਤਰੀ ਵੇਖ ਕੇ ਨਾਲ ਦੇ ਨਾਲ ਬਹਿ ਜਾਣਾ ਸੀਗਾ। ਮਤਲਬ ਆਹ ਆਪਣੇ ਗੁਰਦੁਆਰਾ ਨਾ ਇੱਥੇ ਆਹ ਵਾਲਾ, ਤੇ ਇਹਦਾ ਘਰ ਜਾ ਮੰਨ ਗਿਆ ਆਹ ਗੁਰਦੁਆਰਾ ਨਾ। ਇਹਨੇ ਆਖਿਆ ਮੇਰਾ ਗੁਰਦੁਆਰੇ ਕੋਲ ਘਰ ਆ। ਪਹਿਲੇ ਦਿਨ ਹੀ ਉੱਡਿਆ ਇੱਥੇ, ਪਹਿਲਾਂ ਅੱਧਾ ਘੰਟਾ ਇੱਥੇ ਆਪਣੇ ਘਰ ਤੇ ਫਿਰਦਾ ਰਿਹਾ, ਬਾਅਦ ਚ ਪਰਲੇ ਪਾਸੇ ਜਾ ਵੜਿਆ ਪਿੰਡ ਦੇ, ਤੇ ਪਰਲੇ ਪਾਸੇ ਜਮਾਂ ਹੀ ਨਹੀਂ ਆਇਆ, ਉਧਰ ਹੀ ਫਿਰਦਾ ਰਿਹਾ, ਉਧਰ ਹੀ ਉੱਡਦਾ ਸੀਗਾ। ਉੱਚਾ ਤਾਂ ਨਹੀਂ ਆਉਂਦਾ, ਟਾਵਰ ਜਿੰਨਾ ਹੀ ਆਉਂਦਾ, ਪਰ ਉਧਰ ਹੀ ਫਿਰਦਾ ਰਿਹਾ, ਇੱਧਰ ਇੱਕ ਵਾਰੀ ਵੀ ਨਹੀਂ ਆਇਆ। ਜੇ ਇੱਕ ਵਾਰੀ ਆ ਜਾਂਦਾ ਫਿਰ ਆਪਾਂ ਇੱਧਰ ਜਾਣ ਵੀ ਨਹੀਂ ਦਿੰਦੇ ਸੀਗੇ। ਕਬੂਤਰ ਬੰਨਤਾ ਸੀ ਮੈਂ ਵੇਖ ਕੇ, ਪਰ ਨਹੀਂ ਆਇਆ, ਉਹਦੀ ਕਿਸਮਤ ਆ ਨਾ, ਜਿੱਥੋਂ ਦਾਣਾ ਪਾਣੀ ਲਿਖਿਆ ਉੱਥੇ ਜਾਣਾ ਉਹਨੇ। ਬੈਠੇ ਜਾਨਵਰ ਆਈਂ ਵਿਖਾ ਦਈਏ। ਕੂਲਾਂ ਵੀ ਆ, ਕੂਲਾਂ ਵੀ ਲਾਈਆਂ ਵਾਂ ਨਾਲ ਨਾਲ ਗੁੜਕਣ ਲੱਗ ਪਏ ਨੇ ਕਬੂਤਰ ਜੇ। ਚਲੋ ਹੁਣ ਨਹਾ ਕੇ ਤੇ ਮੰਡੀ ਵੀ ਜਾਣਾ, ਝੋਨੇ ਨੂੰ ਪੱਖਾ ਲੱਗਾ ਹੋਇਆ ਸੀਗਾ ਤੇ ਸ਼ਹਿਰ ਅੱਜ ਤੋਲ ਦੇਣਾ, ਅੱਜ ਨਹੀਂ ਤਾਂ ਕੱਲ੍ਹ ਨੂੰ ਫਿਰ ਪੱਕਾ ਹੀ ਤੋਲ ਦੇਣਗੇ। ਤੇ ਨਾਲੇ ਥੋੜ੍ਹੀ ਪੈਲੀ ਵਾਹੁਣ ਵਾਲੀ ਰਹਿ ਗਈ ਸੀ, ਉਹ ਕੱਲ੍ਹ ਨੂੰ ਵਾਹਾਂਗੇ। ਕੱਲ੍ਹ ਨੂੰ ਮੇਰਾ ਬੱਚਿਆਂ ਕੰਮ ਕੱਲ੍ਹ ਨੂੰ ਨਹੀਂ ਭਾਏ ਜਾਣੇਗੇ, ਕੱਲ੍ਹ ਨੂੰ ਕੰਮ ਬਹੁਤ ਆ। ਆਹੀ ਆ ਬਸ ਚਾਰ ਪੰਜ ਦਿਨ ਕੱਸ, ਬਾਅਦ ਚ ਰੌਣੀ ਕਰਕੇ ਬਾਅਦ ਚ ਵਿਹਲੇ ਹੀ ਆ, ਬਸ ਸਿੱਧੀ ਕਣਕ ਹੀ ਬੀਜਣੀ ਆਪਾਂ। ਚਲੋ ਕੋਈ ਨਾ, ਤੇ ਹਜੇ ਛੋਟਾ ਵਲੌਗ ਹੋਇਆ ਤੇ ਮੰਡੀ ਮੰਡੀ ਜਾਵਾਂਗੇ ਆਪਾਂ ਤੇ ਉੱਥੇ ਕਰਾਂਗੇ ਐਂਡ ਆਪਾਂ। ਲਾਈਟਾਂ ਬੁਝਾਈ ਦੇ ਕੇ ਮੈਨੂੰ ਕਬੂਤਰ ਨੇ ਦਾਣਾ ਪਾਣੀ ਚੁਗ ਲਿਆ ਨਾ। ਹਾਂ ਚੁਗ ਲਿਆ, ਤੇ ਲਾਈਟਾਂ ਬੁਝਾਈ ਦਿੰਦੇ ਆ। ਮੁੜ ਕੇ ਰਾਤ ਨੂੰ ਸੌਂਦੇ ਨਹੀਂਗੇ, ਸਾਰੀ ਰਾਤ ਗੁੜਕੀ ਜਾਂਦੇ ਆ ਇੱਕ ਦੂਜੇ ਨਾਲ, ਐਂ ਸੌਂ ਜਾਂਦੇ ਆ। ਲਓ ਜੀ ਸੌਂ ਜਾਓ ਹੁਣ, ਕੁੰਡੇ ਕਾਂਡੇ ਵੇਚ ਕੇ ਸਹੀ ਤਰ੍ਹਾਂ ਲੱਗੇ ਆ, ਬਾਕੀ ਜਿੰਦਰਾ ਲਾਵਾਂਗੇ ਰਾਤ ਨੂੰ। ਲਓ ਜੀ ਲਓ ਜੀ ਮਿੱਤਰੋ, ਪੱਖਾ ਦੋ ਢੇਰੀਆਂ ਲੱਗ ਗਿਆ ਤੇ ਆਹ ਬਣੀ ਜਾਂਦੀ ਆ ਤੇ ਪਰਲੇ ਪਾਸੇ ਝੋਨਾ ਪਿਆ ਤੇ ਵੱਜਣਗੇ ਇੱਥੇ ਗਿਆਰਾਂ ਮੈਨੂੰ ਲੱਗਦਾ। ਤੇ ਬੰਦੇ ਖਾਣਾ ਖਾ ਰਹੇ ਸੀ ਆਪਣਾ। ਆਹ ਵੇ ਖਾਣਾ ਖਾਈ ਜਾਂਦੇ ਸੀ, ਦਸ ਵੱਜ ਗਏ ਸੀਗੇ ਤੇ ਕਹਿੰਦਾ ਖਾਣਾ ਖਾ ਲਈਏ ਬਈ ਤੇ ਫੇਰ ਕਰਦੇ ਆ। ਖਾ ਲਿਆ ਖਾਣਾ? ਠੀਕ ਆ। ਦਿਖਾਈ ਜਾਂਦੇ ਅੰਦਰ ਹੀ ਤੇ ਆਪਾਂ ਪੈ ਗਏ ਕਹਿੰਦੇ ਇੱਥੇ ਹੀ, ਨਾਲੇ ਪਏ ਆ ਤੇ ਨਾਲੇ ਵੇਖੀ ਜਾਂਦੇ ਆ। ਬਾਰਾਂ ਵਜੇ ਹੋਣਗੇ, ਬਾਰਾਂ ਵਜੇ ਤੱਕ ਜਾਗਣਾ ਪੈਣਾ। ਤੇ ਅੱਜ ਮਿੱਤਰੋ ਛੋਟਾ ਬਣਿਆ ਵਲੌਗ ਤੇ ਛੋਟਾ ਤਾਂ ਬਣ ਗਿਆ, ਖੇਤ ਕੰਮ ਸੀਗਾ ਤੇ ਪੈਲੀ ਪੁਲੀ ਵਾਹੁਣੀ, ਕੱਲ੍ਹ ਵੀ ਵਾਹੁਣੀ, ਅੱਜ ਵੀ ਵਾਹੀ ਸੀਗੀ ਤੇ ਤਾਂ ਕਰਕੇ ਛੋਟਾ ਬਣ ਗਿਆ। ਜੇ ਕੱਲ੍ਹ ਨੂੰ ਹੋ ਸਕਿਆ ਬੱਚੇ ਬਾਵਾਂਗੇ, ਨਹੀਂ ਇੱਕ ਦੋ ਦਿਨ ਲੱਗਣਗੇ ਯਾਰ ਤੇ ਫੇਰ ਬਾਇਆ ਕਰਾਂਗੇ ਆਪਾਂ। ਬਾਕੀ ਵੀਡੀਓ ਵੇਖਣ ਲਈ ਲਵ you ਸਾਰਿਆਂ ਨੂੰ, ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ। ਤੇ ਵਲੌਗ ਕੱਲ੍ਹ ਦਾ ਵਲੌਗ ਕਿਵੇਂ ਸੀਗਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਅੱਜ ਦਾ ਵੀ ਕਿਵੇਂ ਸੀਗਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਐਂ ਆਪਾਂ ਬਣਾ ਦਿਆ ਕਰੀਏ ਮਤਲਬ ਖੇਤ ਖੂਤ ਤੋਂ ਜਾ ਕੇ ਕਿ ਕਬੂਤਰਾਂ ਦੇ ਬਣਾਇਆ ਕਰਕੇ, ਕਮੈਂਟ ਕਰਕੇ ਦੱਸ ਦਿਓ ਜੀ। ਜੇ ਇਕੱਲਾ ਕਬੂਤਰਾਂ ਚਾਹੀਦਾ ਫਿਰ ਆਪਾਂ ਬਈ ਇੱਕ ਦੋ ਦਿਨ ਰੁਕ ਜਾਂਗੇ ਹੋਰ ਯਾਰ, ਫਿਰ ਇਕੱਲੇ ਕਬੂਤਰਾਂ ਆ ਜਾਇਆ ਕਰੂਗਾ। ਤੇ ਜੇ ਆਪਾਂ ਐਂ ਬਣਾ ਦਿਆ ਕਰੀਏ ਖੇਤ ਜਾ ਕੇ ਮਤਲਬ ਕੀ ਕੋ ਕਰਦੇ ਸਾਰਾ ਕੁਝ ਵਿਖਾ ਲਿਆ ਕਰੀਏ, ਤੇ ਫਿਰ ਜੇ ਐਂ ਐਕਸੈਪਟ ਕਰੋਗੇ ਤੇ ਫਿਰ ਐਂ ਤਾਂ ਬਣਾਈ ਦਿਆ ਕਰਾਂਗੇ ਆਪਾਂ। ਜੇ ਇਕੱਲੇ ਕਬੂਤਰਾਂ ਚਾਹੀਦਾ ਉਹ ਵੀ ਕਮੈਂਟ ਕਰਕੇ ਦੱਸ ਦਿਓ ਜੀ, ਕਿਹੜੇ ਭਰਾ ਕਿਵੇਂ ਕਹਿੰਦੇ ਆ, ਕਿਹੜੇ ਕਬੂਤਰਾਂ ਨਾਲ ਕਹਿੰਦੇ ਇਕੱਲਾ ਕਬੂਤਰਾਂ ਪਾਇਆ ਕਰ, ਤੇ ਕਿਹੜੇ ਐਂ ਕਹਿੰਦੇ ਜਿਵੇਂ ਸਾਰੇ ਪਾ ਲਿਆ ਕਰ। ਕਮੈਂਟ ਜ਼ਰੂਰ ਕਰ ਦਿਓ ਜੀ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਬਾਈ ਵਲੌਗ ਵੇਖਣ ਲਈ, ਲਵ you ਜੀ।